ਕਈ ਵਾਰੀ ਕਹਿ ਦਿੰਦਾ ਵੀ ਮੈਂ ਇੱਥੋਂ ਦੀ ਰੇਲ ਗੱਡੀ ਦੀ ਆਉਣਗਾ, ਤੂੰ ਮੂਡ ਹੈ। ਕਈ ਇਹਦੇ ਵਰਗਾ ਮੰਤਰੀ ਦਾ ਸਦੀਆਂ ਬਾਅਦ ਪੈਦਾ ਹੁੰਦਾ ਜਿਹੜਾ ਆਪ ਹੀ ਗੱਲ ਕਹਿ ਕੇ ਆਪ ਹੀ ਮੁੱਕਰ ਜਾਂਦਾ। ਸਰਦਾਰ ਬਹਾਦਰ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਦੇ ਜਿਹੜੇ ਬਾਲਾਸਰ ਵਾਲੇ ਫਾਰਮ ਦੇ ਵਿੱਚ ਨਹਿਰ ਜਾਂਦੀ ਹੈ ਕਨਾਲ, ਉਹ ਅਸੀਂ ਛੱਡੀ।
ਇਹ ਪਿਆ ਨਸ਼ਾ ਪੱਤਾ ਨਹੀਂ ਮਿਲਦਾ।
ਉਹ ਜਾ ਪਰੇ, ਸਾਡੀ ਸਰਕਾਰ ਹੋਵੇ ਨਸ਼ਾ ਨਾ ਮਿਲੇ।
ਹੁਣ ਤੁਸੀਂ SYL ਚਲਾਉਣ ਦੀ ਗੱਲ ਕਰੀ ਜਾਂਦੇ ਹੋ।
ਉਹ ਵੋਟਾਂ ਲੈਣੀਆਂ ਕੂਸੇ ਕੱਟਿਆ ਵੋਟਾਂ ਤੁਹਾਨੂੰ।
ਨਸ਼ਾ ਤੁਹਾਡੀ ਸਰਕਾਰ ਤੋਂ ਚੌਗਣਾ ਵੱਧ ਗਿਆ ਐ ਮੰਨ ਲਓ।
ਯਾਰ ਫੇਰ ਕੀ ਹੋ ਗਿਆ, ਵਧਿਆ ਹੀ ਹੈ, ਘਟਿਆ ਤਾਂ ਨਹੀਂ। ਕਰਦਾ ਮੀਟਿੰਗ ਚੱਲ ਰਹੀ ਹੈ ਆਪਣਾ ਮੁੱਖ ਮੰਤਰੀ ਸਾਹਿਬ ਨਾਲ। ਹਾਂ, ਇੱਕ ਮਿੰਟ ਮੁੱਖ ਮੰਤਰੀ ਯਾ ਪਰੇ ਤੂੰ
ਨਾ ਤੁਸੀਂ ਬਦਲਾਅ ਬਦਲਾਅ ਦੀ ਗੱਲ ਕਰਨਾ, ਪਹਿਲਾਂ ਇੱਕ ਹੋਰ ਇੱਕ ਗੱਲ ਕਰ, ਪਹਿਲਾਂ ਪਾਣੀਆਂ ਦੇ ਮੁੱਦੇ ਤੇ ਗੱਲ ਕਰ ਲੈ, ਜਿਹੜਾ ਸਭ ਤੋਂ ਵੱਡਾ ਜ਼ਿਆਦਾ ਮੁੱਦਾ ਪਾਣੀਆਂ ਦਾ।
ਦੱਸ ਕਰ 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 ਕਰ।
ਜਿਹੜੇ ਪਾਣੀਆਂ ਦੇ ਮੁੱਦੇ ਤੋਂ ਸਾਰਾ ਪੰਜਾਬ ਦਾ ਜਿੰਨਾ ਠੀਕ ਆ ਆ ਚੱਲ ਰਿਹਾ ਰਫੂ ਚੱਕਰ, ਸਾਰਾ ਪਾਣੀਆਂ ਦੇ ਮੁੱਦੇ ਤੋਂ ਚੱਲ ਰਿਹਾ। ਠੀਕ ਹੈ, ਇੰਦਰਾ ਗਾਂਧੀ ਦਾ ਸਾਰਾ ਜਿੰਨਾ।
ਅੱਛਾ, ਹਾਂ ਹਾਂ ਹਾਂ, ਨਹੀਂ ਗੱਲ ਸੁਣ, ਜਵਾਬ ਲੈ ਲੈ, ਜਵਾਬ ਲੈ ਲੈ।
ਹੁਣ ਤੁਸੀਂ ਹਰਿਆਣੇ ਨੂੰ ਪਾਣੀ ਦੇਣ ਦੀ, ਰਾਜਸਥਾਨ ਨੂੰ, ਹੋਰ ਸਟੇਟਾਂ ਨੂੰ ਪਾਣੀ ਦੇਣ ਦੀ ਗੱਲ ਕਰੀ ਜਾਂਦੇ। ਹਾਂ, ਜਵਾਬ ਦਿਓ।
ਰਾਜਸਥਾਨ ਨੂੰ ਪਹਿਲਾਂ ਨਹਿਰਾਂ ਜਾ ਰਹੀਆਂ ਜੌੜੀਆਂ, ਅਸੀਂ ਨਹੀਂ ਛੱਡੀਆਂ। ਨਾ ਨਾ, ਅਸੀਂ ਨਹੀਂ ਛੱਡੀਆਂ। ਹੋਰ ਸੁਣ, ਚਲੋ ਅਸੀਂ ਵਧਾਇਆ, ਤੂੰ ਦੇਖਿਆ ਉਹਨਾਂ ਹੀ ਕਿਉਂ ਕਿਆਸ ਜੇ ਜਾ ਰਿਹਾ ਜਿਹੜਾ ਕਹਿੰਦੇ ਹੁੰਦੇ ਆ।
ਫਿਰ ਤੁਸੀਂ ਉਹ 'ਚ ਪਾਣੀ ਵਧਾਉਣ ਦੀ ਗੱਲ ਕਰ ਰਹੇ
ਅੱਛਾ ਹੋਰ ਛੱਡ, ਹਰਿਆਣੇ 'ਚ ਪਾਣੀ ਅਸੀਂ ਦਿੱਤਾ, ਅਸੀਂ ਦਿੱਤਾ ਆ।
ਹੋਰ ਹੁਣ ਦੇ ਕਰਤਾ ਰਹੋ ਕਹਿੰਦੇ SYL ਚਲਾਉਣ ਤੇ।
ਕਿਉਂ ਜਿਹੜਾ ਯਾਰ ਮੇਰੀ ਮਾਨਯੋਗ ਸਰਦਾਰ ਬਹਾਦਰ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਦੇ ਜਿਹੜੇ ਬਾਲਾਸਰ ਵਾਲੇ ਫਾਰਮ ਦੇ ਵਿੱਚ ਨਹਿਰ ਜਾਂਦੀ ਹੈ ਕਨਾਲ, ਉਹ ਅਸੀਂ ਛੱਡੀ, ਉਹ ਅਸੀਂ ਛੱਡੀ।
ਓਏ ਉਹਦਾ ਜਿਹੜਾ ਕੋਈ ਕਰ ਰਿਹਾ ਕਰ ਗਿਆ, ਹੁਣ ਤੁਸੀਂ SYL ਚਲਾਉਣ ਦੀ ਗੱਲ ਕਰੀ ਜਾਂਦੇ ਹੋ।
ਉਹ ਵੋਟਾਂ ਲੈਣੀਆਂ ਕੂਸੇ ਕੱਟਿਆ ਵੋਟਾਂ ਤੁਹਾਨੂੰ ਨਹੀਂ ਅਕਲ।
ਨਹੀਂ, ਵੋਟਾਂ ਹੁਣ ਜਿੱਤਿਆ ਤਾਂ ਦਿੱਤਾ ਤੁਹਾਨੂੰ ਪੰਜਾਬ ਚ, ਹੋਰ ਕਿਹਦੀਆਂ ਵੋਟਾਂ?
ਬੱਲੇ ਓਏ ਤੇਰੇ, ਬੱਲੇ ਓਏ ਤੇਰੇ। ਇਹਦਾ ਮਤਲਬ ਅਸੀਂ ਪੰਜਾਬ 'ਚ ਹੀ ਸਰਕਾਰ ਬਣਾ ਕੇ ਬੈਠੇ ਰਹੀਏ। ਅਸੀਂ ਤਾਂ ਮੱਛਰ ਵਾਂਗੂ ਪੂਰੀ ਇੰਡੀਆ 'ਚ ਫੈਲਣਾ। ਸਾਡਾ ਜਿਹੜੀ ਰਾਜਨੀਤੀ ਹੈ, ਸਾਡੀ ਮੇਨ ਮੁੱਦਾ ਹੀ ਗਫੜਾ ਮਾਰੋ, ਗਫੜਾ ਮਾਰੋ ਅੱਗੇ ਵਧੋ, ਗਫੜਾ ਮਾਰੋ ਅੱਗੇ ਵਧੋ। ਹੁਣ ਅਸੀਂ ਪੰਜਾਬ 'ਚ ਸਰਕਾਰ ਹੈ, ਅਸੀਂ ਬਾਹਰਲੀਆਂ ਸਟੇਟਾਂ 'ਚ ਕਹਿੰਦੇ ਅਸੀਂ ਪੰਜਾਬ 'ਚ ਇੰਨੀਆਂ ਨੌਕਰੀਆਂ ਦੇ ਦਿੱਤੀਆਂ, ਇੰਨਾ ਕੁਛ ਕਰਤਾ। ਉਹ ਅਗਲੇ ਕਹਿੰਦੇ ਪੰਜਾਬ 'ਚ ਕਰਤਾ, ਇੱਥੇ ਵੀ ਕਰੂ। ਆਉਣ ਵਾਲੇ ਇੱਥੇ ਤਾਂ 92 ਹੈ ਨਾ, ਅਸੀਂ ਨਿਰੋਲ ਸਰਕਾਰ ਬਣਾ ਰਹੇ ਹਾਂ। ਪ੍ਰਧਾਨ ਮੰਤਰੀ ਕੇਜਰੀਵਾਲ ਆਮ ਆਦਮੀ ਬਣੇ ਪਏ ਆ।
ਜਿੰਦਾਬਾਦ, ਕੇਜਰੀਵਾਲ ਨੂੰ ਪ੍ਰਧਾਨ ਮੰਤਰੀ ਬਣਾ। ਅੱਛਾ, ਫਿਰ ਤੁਹਾਡੇ ਵਾਲਾ ਮੰਤਰੀ ਇੱਧਰ ਵਾਲਾ ਇਹ ਉਪ ਮੁੱਖ ਮੰਤਰੀ ਬਣਨ ਨੂੰ ਫਿਰਦਾ।
ਕਿਹੜਾ ਇਹ ਤਾਂ ਬਣਨਾ ਹੀ ਬਣਨਾ। ਇਹਦੇ ਵਰਗਾ ਮੰਤਰੀ ਦਾ ਸਦੀਆਂ ਬਾਅਦ ਪੈਦਾ ਹੁੰਦਾ ਜਿਹੜਾ ਆਪ ਹੀ ਗੱਲ ਕਹਿ ਕੇ ਆਪ ਹੀ ਮੁੱਕਰ ਜਾਂਦਾ।
ਮੈਂ ਤੁਸੀਂ ਮੇਰੀ ਗੱਲ ਸੁਣ ਲਓ।
ਇਹ ਬਹੁਤ ਔਖਾ ਹੈ, ਇਹ ਬਹੁਤ ਔਖਾ ਹੈ।
ਅੱਛਾ, ਤੁਸੀਂ ਕੀ ਬਹੁਤ ਔਖਾ
ਆਪ ਹੀ ਗੱਲ ਕਹਿ ਕੇ ਆਪ ਹੀ ਮੁੱਕਰਨਾ, ਦਿਖਾ ਮੁੱਕਰ ਕੇ ਮਰ ਨਹੀਂ ਦਿੰਦੇ, ਨਾਲੇ ਕੋਈ ਬੋਲੇ ਡੰਡੇ ਨਾਲ ਕੁੱਟਾਂਗੇ।
ਆ, ਬਸ ਮੇਰੀ ਗੱਲ ਸੁਣ ਲੈਣਾ।
ਉਹ ਜਾਣ ਦੇ ਤੂੰ,
ਅੱਛਾ, ਫਿਰ ਤੁਸੀਂ ਐ ਮੰਨ ਲਓ ਵੀ ਹੋਰ ਸਟੇਟਾਂ ਸਰਕਾਰ ਬਣਾਉਣੀ ਆ, ਹਰਿਆਣੇ 'ਚ ਬਣਾਉਣੀ ਆ, ਰਾਜਸਥਾਨ 'ਚ ਬਣਾਉਣੀ ਆ, ਹਿਮਾਚਲ ਨਾ, ਫਿਰ ਉਹਦੇ ਲਈ ਤੁਸੀਂ ਇੱਥੇ ਪੰਜਾਬ ਨੂੰ ਚੱਕੀ ਦੇ ਪੁੜ 'ਚ ਪੀਸੀ ਜਾਓਗੇ
ਬਣੀ ਪਈ ਹੈ, ਬਣੀ ਪਈ ਹੈ ਪੰਜਾਬ। ਗੱਲ ਸੁਣ, ਤੁਸੀਂ ਲੋਕ
ਨਾ? ਅੱਛਾ, ਉਹਦੇ ਸਾਰੇ ਹੋਰ ਸਟੇਟਾਂ ਸਰਕਾਰ ਬਣਾਉਣ ਨੂੰ ਤੁਸੀਂ ਪੰਜਾਬ ਨੂੰ ਜ਼ਹਿਰ ਚੱਕੀ ਕਰੀ ਜਾਂਦੇ, ਤੁਸੀਂ ਸਾਰਾ ਪੰਜਾਬ ਦਾ ਪੈਸਾ ਲੈ ਕੇ ਬਾਹਰਲੇ ਸਟੇਟਾਂ 'ਚ ਵਰਤੀ ਜਾਂਦੇ ਯਾਰ।
ਹੈ ਹੀ ਫੁੱਦੂ ਯਾਰ, ਮੈਂ ਤੈਨੂੰ, ਤੁਸੀਂ ਲੋਕ ਹੈ ਫੁੱਦੂ। ਦੇਖ ਤੁਸੀਂ ਵਰਤਦੇ ਆ ਬਾਈ, ਫਿਰ ਹੋਰ ਕਿੱਥੋਂ ਵਰਤ ਗਏ, ਕਿੱਥੋਂ ਵਰਤ ਗਏ? ਇੱਥੋਂ ਹੀ ਵਰਤਾਂਗੇ। ਜਹਾਜ਼ ਚਲਾਉਣੇ, ਤੇਲ ਪਾਉਣਾ ਕਿੱਥੋਂ ਪਊ? ਸਰਕਾਰੀ ਖਜ਼ਾਨੇ ਚੋਂ ਪਾਵਾਂਗੇ, ਪਾ ਰਹੇ ਆ, ਤੁਹਾਡੇ ਚਿੱਤੜ ਦੁਖਦੇ ਆ। ਅੱਛਾ ਹੋਰ ਸੁਣ, ਤੁਸੀਂ ਉਹ ਜਾਣਦੇ ਤੂੰ ਪਾਰਟੀ ਜੁਆਇਨ ਕਰਨੀ ਕਰਨੀ ਠੀਕ ਹੈ ਨਾ, ਤੇਰੇ ਵਰਗੇ ਨੂੰ ਕੁੱਟਾਂਗੇ।
ਬਸ ਕਰੋ ਤੂੰ, ਬਸ ਕਰ ਯਾਰ। ਹਾਂ,
ਅੱਛਾ ਹੋਰ ਸੁਣ, ਹੁਣ ਤੁਸੀਂ ਕਹਿੰਦੇ ਸੀ ਵੀ ਪਹਿਲਾਂ ਜਾਣੀ ਅਕਾਲੀ ਤੇ ਕਾਂਗਰਸ ਚੱਕੀ ਦੇ ਪੁੜ ਹੈ, ਵੀ ਇੱਕ ਪੁੜ ਥੱਲੇ ਆ ਜਾਂਦਾ, ਦੂਜਾ ਤਾਂ ਆ ਜਾਂਦਾ, ਦੂਜਾ ਥੱਲੇ ਆ ਜਾਂਦਾ, ਮਤਲਬ ਅਕਾਲੀ ਆ ਗਏ, ਕਾਂਗਰਸ ਆ ਗਏ। ਤੁਹਾਨੂੰ ਇਹ ਪਤਾ ਨਹੀਂ ਸੀ, ਤੁਸੀਂ ਕਹਿੰਦੇ ਸੀ ਵੀ ਨਵਾਂ ਪੁੜ ਲਿਆਓ।
ਹਾਂ,
ਉਹ ਬਹਿਣ ਕਿਉਂ ਲੱਗਣਾ, ਤੁਹਾਨੂੰ ਪਤਾ ਹੀ ਨਹੀਂ ਵੀ ਨਵਾਂ ਪੁੜ ਸੰਤੇ ਚ ਤਾਂ ਉਹ 'ਚ ਹੀ ਫਿੱਟ ਹੋਊ, ਕੰਮ ਤਾਂ ਉਹੀ ਚੱਲੂ।
ਉਹ ਆ ਗਿਆ। ਓਏ ਆ ਜਾ ਓਏ, ਡਾਕਟਰ ਹੋ ਰਿਹਾ।
ਆ ਜਾ ਸੱਦ ਲੈ ਯਾਰ, ਤੂੰ ਜਿਹਨੂੰ ਮਰਜ਼ੀ ਸੱਦ ਲੈ, ਠੀਕ ਹੈ ਨਾ?
ਓਏ ਓਰੇ ਯਾਰ, ਓਰੇ
ਹਲੋ SHO ਨੂੰ ਫੋਨ ਕਰਕੇ ਸਿਕਿਉਰਿਟੀ ਲਾਵੇ, ਮਾਹੌਲ ਤੱਤਾ ਹੋ ਰਿਹਾ। ਕੌਣ ਹੈ ਇਹ ਬੰਦਾ? ਕੌਣ ਹੈ? ਪੀਏ ਮੜਾ ਜਾ ਚੌਕ ਸੇ, ਚੌਕ ਸੇ।
ਡਾਕਟਰ।
ਕਿਵੇਂ ਚਾ?
ਉਹ ਠੀਕ ਹੈ।
ਕਿੱਥੇ ਠੀਕ ਆ ਚਾਚਾ ਯਾਰ, ਮਰੇ ਪਏ ਆ, ਨਸ਼ਾ ਪੱਤਾ ਨਹੀਂ ਮਿਲਦਾ।
ਹਾਂ
ਉਹ ਜਾ ਪਰੇ, ਸਾਡੀ ਸਰਕਾਰ ਹੋਵੇ ਨਸ਼ਾ ਨਾ ਮਿਲੇ। ਇਹ ਜਾ ਪਰੇ, ਲਿਆ ਪੀਏ, ਤੇਰੇ ਕੋਲ ਹੈਗਾ ਗ੍ਰਾਮ ਫੜਾ, ਚਿੱਟਾ ਲੈਣਾ ਫੜਾ ਗ੍ਰਾਮ।
ਹਾਂ ਹਾਂ,
ਅਸੀਂ ਮੰਤਰੀ ਵਾਧੂ ਹੈ, ਬੇਫਿਕਰ ਹੈ, ਠੀਕ ਹੈ ਨਾ? ਗ੍ਰਾਮ ਦੇ ਦੇ, ਗ੍ਰਾਮ ਲਿਆ ਪੈਸੇ।
ਨਾ ਤੁਸੀਂ ਤਾਂ ਕਹਿੰਦੇ ਸੀ, ਕਹਿੰਦੇ ਸਰਕਾਰ ਦੇ ਵਿੱਚ ਨਸ਼ੇ ਹੀ ਬੰਦ ਕਰ ਦਾਂਗੇ।
ਉਹ ਜਾ ਓਏ, ਸਾਨੂੰ ਬੰਦ।
ਤੁਸੀਂ ਤਾਂ ਕਹਿੰਦੇ ਸੀ, ਕਹਿੰਦੇ 8 ਦਿਨਾਂ 'ਚ ਨਸ਼ਾ ਬੰਦ ਕਰ ਦਾਂਗੇ।
ਹਾਂ, ਅਸੀਂ ਸਾਡਾ ਰੈਵਨਿਊ ਕਿੱਥੋਂ ਚੱਲੂ, ਖਰਚੇ ਕਿੱਥੋਂ ਚੱਲਣਗੇ?
ਤੁਸੀਂ ਤਾਂ ਆਪ
ਅਸੀਂ ਤਾਂ ਹੁਣ 20 ਗੱਪ ਮਾਰਿਆ ਬੱਲੇ ਯਾਰ, ਅਸੀਂ ਤਾਂ ਕਹਾਂਗੇ
ਨਾ ਨਸ਼ਾ ਤੁਹਾਡੀ ਸਰਕਾਰ ਤੋਂ ਚੌਗਣਾ ਵੱਧ ਗਿਆ ਐ ਮੰਨ ਲਓ।
ਯਾਰ। ਫੇਰ ਕੀ ਹੋ ਗਿਆ? ਵਧਿਆ ਹੀ ਹੈ, ਘਟਿਆ ਤਾਂ ਨਹੀਂ, ਘਟਿਆ ਤਾਂ ਨਹੀਂ ਕੁਛ, ਵਧਿਆ ਹੀ ਹੈ। ਇਹ ਤਾਂ ਗੱਲ ਤੇ ਮਾਣ ਪ੍ਰਾਪਤ ਕਰੋ ਵੀ ਪਹਿਲਾਂ ਨਸ਼ਾ ਘੱਟ ਸੀ, ਹੁਣ ਵਧਿਆ, ਸਾਡੀ ਸਰਕਾਰ ਨੇ ਵਧਾਇਆ। ਜੇ ਕੋਈ ਚੀਜ਼ ਘਟੀ ਹੋਵੇ ਤਾਂ ਲੜੋ, ਅਸੀਂ ਤਾਂ ਵਧਾਇਆ, ਖੁਸ਼ ਹੋਵੋ।
ਅੱਛਾ, ਮਾੜੀਆਂ ਚੀਜ਼ਾਂ ਨੂੰ ਪ੍ਰਮੋਟ ਕਰੀ ਜਾਂਦੇ।
ਓਏ ਮਾੜੀਆਂ ਕੋਈ ਨਹੀਂ, ਗੱਲ ਮਾੜੀ ਕਿਵੇਂ ਆ?
ਸਾਰਾ ਮੈਡੀਕਲ ਨਸ਼ਾ ਸਾਰਾ ਵਧ ਗਿਆ, ਜਿੰਨੀ ਦਿੱਲੀ
ਹੁਣ ਚਿੱਟਾ ਇਹਨੂੰ ਪਿਆ ਦੇ, ਆ ਠੰਡ ਨਾਲ ਠੁਰ ਠੁਰ ਕਰੀ ਜਾਂਦਾ, ਖੇਸ ਲਾ ਕੇ ਪਰੇ ਮਾਰੂ। ਇਹ ਤਾਂ ਨਸ਼ਾ ਹੀ ਵਾਲਾ ਵਧੀਆ, ਰੈਵਨਿਊ ਸਾਨੂੰ ਇੱਥੋਂ ਆਉਂਦਾ।
ਮੈਡੀਕਲ ਨਸ਼ਾ ਵੀ ਕਰਦਾ ਓਏ।
ਸਲੂਟ ਮਾਰ, ਸਲੂਟ ਮਾਰ, ਸਲੂਟ ਮਾਰ,
ਕਰ ਲੈਨੇ ਆ, ਮਿਲਦਾ ਮੈਂ।
ਭੁੱਲ ਗਏ, ਭੁੱਲ ਗਏ, ਭੁੱਲ ਗਏ।
ਸਲੂਟ ਮਾਰ, 5 ਮਿੰਟ ਬਾਅਦ ਮੇਰੇ ਕੇ ਸਲੂਟ ਮਾਰ। ਹੈ
ਨਾ ਇਹ ਤਾਂ ਕਹਿੰਦਾ ਸਾਰਾ ਨਸ਼ਾ ਪੱਤਾ, ਕਹਿੰਦਾ ਮੈਡੀਕਲ ਵੀ ਕਰਨਾ। ਮੈਡੀਕਲ ਨਸ਼ਾ ਕਿੱਥੋਂ ਦਿੱਲੀੋਂ ਆਉਂਦਾ?
ਯਾਰ, ਇਹ ਹੁਣ ਅੰਦਰਲੇ ਭੇਤ ਹੈ, ਮੰਤਰੀ ਸਾਹਿਬ ਦੀ ਆਪਦੀ ਫੈਕਟਰੀ ਹੈ ਦਿੱਲੀ।
ਹਾਂ, ਦਿੱਲੀ
ਗਾਹ ਨਾ ਗੱਲ ਕਰਦੀ, ਇਹ ਸਾਰਾ ਸਾਡਾ ਹੀ ਆਪਦਾ ਹੀ ਆ, ਆਪ ਹੀ ਤਿਆਰ ਕਰ ਲਿਆ।
ਸਾਰਾ ਨਸ਼ਾ ਲਿਆ ਕੇ ਦਿੱਲੀ ਵਾਲਾ ਉੱਥੇ ਸਿੱਟੀ ਜਾਂਦਾ। ਉਹ ਤੁਹਾਡਾ ਬਹਿ ਜਿਓ ਬੇੜਾ ਤੁਹਾਡਾ ਮੇਰੇ ਸਾਲਿਆਂ ਦੇ।
ਕਿਉਂ ਸਾਡਾ ਕਿਉਂ ਬਈ ਜੀ?
ਹੋਰ ਕੀ ਆ ਫਿਰ, ਬਰਬਾਦ ਕਰਤਾ ਪੰਜਾਬ।
ਹਾਂ, ਸਾਡਾ ਕੀ ਕਸੂਰ ਹੈ? ਉਹ ਅਸੀਂ ਬਚਾ ਰਹੇ ਹਾਂ, ਅਮਲੀ ਮਰ ਜਾਂਦੇ ਹੁਣ ਨੂੰ। ਜਾ ਯਾਰ, ਸ਼ਾਬਾਸ਼ ਕੀ ਦੇਣੀ ਆ, ਲੱਤਾਂ ਖਿੱਚਦੇ ਆ।
ਕੀ ਮਰ ਜਾਂਦੇ ਆ ਵਾਲੀ।
ਹਾਂ, ਕਿਉਂ ਜੇ ਚਿੱਟਾ ਨਾ ਮਿਲਦਾ ਮਰ ਜੇ ਨਾ? ਅਸੀਂ ਚਿੱਟਾ ਸਪਲਾਈ ਹੋ ਰਿਹਾ, ਰੋਕ ਨਹੀਂ ਰਹੇਗੇ। ਖੂਬ ਸ਼ਾਬਾਸ਼ ਨਾ ਦਿਓ, ਲੱਤਾਂ ਖਿੱਚ ਲਓ ਸਰਕਾਰ ਦੀਆਂ। ਜਾ ਯਾਰ, ਕਿਹੇ ਜਿਹੇ ਲੋਕ।
10 10 10 ਘੰਟੇ ਦਾ ਨਸ਼ਾ ਬੰਦ ਹੋ ਸਕਦਾ ਜੇ ਕਰਨਾ ਹੋਵੇ, 10 ਘੰਟੇ ਦੇ ਵਿੱਚ, ਪਰ ਤੁਸੀਂ ਕਰਦੇ ਨਹੀਂ।
ਅੱਛਾ ਨਹੀਂ ਕਰੀਏ ਫਿਰ ਸਾਡਾ ਯਾਰ ਕਿੰਨਾ ਖਰਚਾ, ਕਿੰਨਾ ਸਰਕਾਰ ਨੂੰ ਰੈਵਨਿਊ ਆਉਂਦਾ, ਉਹ ਡੁੱਬ ਜੂ।
ਉਹ ਬਸ ਓਏ, ਹੋਰ ਸੁਣ ਲੈ ਇੱਕ ਹੋਰ ਵੀ ਕਿਹਾ ਸੀ ਤੁਸੀਂ ਬਦਲਾਅ ਲੈ ਕੇ ਆਵਾਂ ਨਾ।
ਉਹ ਜਾ ਪਰ। ਹਾਂ, ਕਿਹੜਾ?
ਆਹ ਇੱਕ ਹੋਰ ਐਨਓਸੀ ਵਾਲਾ, ਰਜਿਸਟਰੀਆਂ ਵਾਲਾ, ਇਹ ਕੀ ਜੱਬ ਪਾਇਆ ਤੁਸੀਂ?
ਅੱਛਾ,
ਪਹਿਲਾਂ ਵਾਲੀਆਂ ਵੀ ਸਰਕਾਰਾਂ ਦੀ ਪਲਾਟਾਂ ਦੀ ਰਜਿਸਟਰੀਆਂ ਹੁੰਦੀਆਂ, ਚੰਗਾ ਭਲਾ ਸਾਰਾ ਕੰਮ ਚੱਲੀ ਜਾਂਦਾ ਸੀਗਾ।
ਹਾਂ,
ਇਹ ਤੁਸੀਂ ਹੋਰ ਪੰਗਾ ਖੜਾ ਕਰਕੇ ਰੱਖਤਾ।
ਓ ਯਾਰ ਗੱਲ ਸੁਣ, ਇੱਕ ਮਿੰਟ ਗੱਲ ਸੁਣ, ਮੈਂ ਜਿਹੜੀ ਤੈਨੂੰ ਪੂਰੀ ਫੁੱਲ ਗੱਲ ਦੱਸਦਾ ਵੀ ਕੀ ਵਿਵਸਥਾ।
ਹਾਂ ਹਾਂ, ਕੀ ਗੱਲ ਹੈ?
ਹੁਣ ਆਰਕੀਟੈਕਚਰ ਹੋ ਗਿਆ
ਹਾਂ, ਆਰਕੀਟੈਕਚਰ ਹੋ ਗਿਆ। ਹਾਂ, ਉਹਨੂੰ ਪੈਸੇ ਦੇਣੇ ਪੈਂਦੇ ਨੇ ਉੱਥੇ,
ਯਾਰ, ਦੇਣੇ ਪੈ ਮੁਫਤ ਹੀ ਕਰ ਦੇਣ, ਬੱਲੇ ਉਹ ਤੇਰੇ ਨਹੀਂ ਕਿ ਦੇ।
ਪਹਿਲਾਂ ਦੇਣੇ ਨਹੀਂ ਪੈਂਦੇ ਸੀ।
ਹੁਣ ਫਿਰ ਯਾਰ ਆਰਕੀਟੈਕਚਰ ਨੇ ਨਹੀਂ ਕਰ ਪਰਨਾ, ਆਰਕੀਟੈਕਚਰ ਭੁੱਖਾ ਮਰੇ, ਬੱਲੇ ਉਹ ਕਿੱਥੋਂ ਬੱਚੇ ਪਾਲੇ? ਇੱਕ ਮਿੰਟ, ਆਰਕੀਟੈਕਚਰ ਹੋ ਗਿਆ, ਠੀਕ ਹੈ ਨਾ?
ਮੈਂ ਮਿਊਨਿਸਪਲ ਕਮੇਟੀ ਵਾਲੇ ਨੂੰ ਗਾਹਾਂ ਪੈਸੇ ਦੇਣੇ ਪੈਂਦੇ ਨੇ।
ਇੱਕ ਮਿੰਟ, ਦੇਣੇ ਪੈਣਗੇ। ਮਿਊਨਿਸਪਲ ਕਮੇਟੀ ਜਿਹੜੀ ਸਫਾਈ ਕਰਨੀ, ਟਰੈਕਟਰਾਂ ਦਾ ਖਰਚਾ, ਲੇਬਰ ਦਾ ਖਰਚਾ, ਉਹ ਕਿੱਥੋਂ ਆਊ?
ਹਾਂ, ਉੱਥੇ 10 ਥਾਵੇਂ ਤੋਂ ਫਾਈਲ ਘੁੰਮਦੀ ਹੈ ਮਿਊਨਿਸਪਲ ਕਮੇਟੀ ਦਫ਼ਤਰ ਤੋਂ, ਪਰ ਐਨਓਸੀ ਮਿਲਦੀ ਨਹੀਂ।
ਫਿਰ ਇੱਕ ਮਿੰਟ, ਹੈਂ ਯਾਰ ਗੱਲ ਤਾਂ ਸੁਣ, ADC ਹੋ ਗਿਆ,
ਹਾਂ, ਜਈ ਆਈਡੀਸੀ ਤੋਂ ਪਹਿਲਾਂ ਇੱਕ ਹੋਰ ਜਈ ਉੱਥੇ ਝੁੱਗਾ ਚੌੜ ਕਰ ਦਿੰਦਾ ਜਮਾ,
ਹਾਂ ਜੇਈ ਹੋ ਗਿਆ, ADC ਹੋ ਗਿਆ,
ਗਾਹਾਂ 14, 15, 16,000 ਰੁਪਏ ਫੀਸ ਭਰਨੀ ਪੈਂਦੀ ਹੈ।
ਭਰਨੀ ਪੈਂਦੀ ਹੈ। ਹੁਣ ਮੇਰੀ ਗੱਲ ਸੁਣ, ਛੋਟੀ ਜਿਹੀ ਦਿਮਾਗ ਤੇ ਲੋਡ ਪਾਓ। ਮੰਨ ਲਓ ਹੁਣ ਆਰਕੀਟੈਕਚਰ ਨੂੰ ਪੈਸੇ ਨਹੀਂ ਦਿੱਤੇ, ਜਦੋਂ ਆਪਾਂ ਆਰਕੀਟੈਕਚਰ ਨੂੰ ਪੈਸੇ ਨਹੀਂ ਦਿੱਤੇ, ਆਰਕੀਟੈਕਚਰ ਨੇ ਆਪਣਾ ਕੰਮ ਹੀ ਨਹੀਂ ਕਰਨਾ।
ਹਾਂ, ਕਰਨਾ ਨਹੀਂ। ਹਾਂ,
ਜਦੋਂ ਪਤਾ ਆਰਕੀਟੈਕਚਰ ਨੂੰ ਪੈਸੇ ਬਣ ਗਏ, ਆਰਕੀਟੈਕਚਰ ਕੰਮ ਕਰੂ। ਨਾਲ ਦੀ ਨਾਲ ਹੀ ਤੂੰ ਲੈ ਲੈ ਵੀ ਆਪਣਾ ਆਹ ਜਿਹੜਾ ਹੋ ਗਿਆ ਆਪਦਾ ਮਿਊਨਿਸਪਲ ਕਮੇਟੀ, ADC ਹੋ ਗਿਆ, ਸੀਗਾ ਨਾ ਯਾਰ, ਇਹਨਾਂ ਨੂੰ ਖਰਚਾ ਕਰਨਾ ਪੈਣਾ
ਮਿਊਨਿਸਪਲ ਕਮੇਟੀ ਵਾਲੇ ਕਰਨਗੇ। ਹਾਂ, ਜੇ ਕਹਿ ਇਹ ਕੀ ਕਰਨਾ ਪੈਂਦਾ? ਮੇਰੀ ਸੁਣ ਗੱਲ, ਹੁਣ ਜਿਹੜੀਆਂ ਹੁਣ ਪਹਿਲਾਂ 15 15 ਫੁੱਟਾਂ ਗਲੀਆਂ ਦੇ ਪਲਾਟ ਮੰਨ ਲਾ ਹੋਏ ਹੋਏ ਸੀ, ਠੀਕ ਹੈ, ਠੀਕ ਹੈ, ਹੁਣ ਕਹਿੰਦੇ ਲੈ ਉਹ 20 20 ਫੁੱਟੇ ਕਰੋ।
ਹੈ। ਹਾਂ ਹਾਂ
ਦੱਸ 20 20 ਫੁੱਟੇ ਕਰਕੇ ਕੀ ਕਰਨੀਆਂ ਨੇ?
ਕਿ ਕਰੋ ਯਾਰ, ਓਏ ਕਿਵੇਂ ਓਏ ਲੋਕੋ ਤੁਹਾਡੇ ਦਿਮਾਗ 'ਚ ਵੜੂਗੀ? ਉਹ ਕੁਛ ਘਟਾ ਤਾਂ ਨਹੀਂ ਰਹੇ, ਵਧਾਈ ਰਹੇ ਆ, ਉਹ ਵਧਾਈ ਰਹੇ ਆ। ਲੈ ਯਾਦ ਕਰਿਆ, ਫੋਨ ਆ ਗਿਆ।
ਕੀ ਹੋਣਾ?
ਹੈਲੋ, ਸਤਿ ਸ੍ਰੀ ਅਕਾਲ, ਚੇਅਰਮੈਨ ਸਾਹਿਬ ਬੋਲ ਰਹੇ हैं, ਆਪ ਖੁਦ ਗੱਲ ਕਰ ਰਹੇ हैं। ਹਾਂ ਵਧੀਆ ਵਧੀਆ, ਬਸ ਠੀਕ ਹੈ। ਇੱਕ ਮਿੰਟ ਉਰੇ ਆ, ਮੈਂ ਬਾਅਦ ਚ ਕਰਦਾ, ਮੀਟਿੰਗ ਚੱਲ ਰਹੀ ਹੈ ਆਪਣਾ ਮੁੱਖ ਮੰਤਰੀ ਸਾਹਿਬ ਨਾਲ। ਹਾਂ ਇੱਕ ਮਿੰਟ, ਮੁੱਖ ਮੰਤਰੀ ਸਾਹਿਬ ਗੱਲ ਸੁਣ।
ਉਹੀ ਮੁੱਖ ਮੰਤਰੀ ਮੀਟਿੰਗ ਬਣਾ ਦੀ ਹੈ।
ਓਏ ਹੈਲੋ, ਇੱਕ ਮਿੰਟ, ਮੈਂ ਉਹਨੂੰ ਗੱਲ ਸਮਝਾ ਰਿਹਾ ਪੀਏ, ਤੂੰ ਮਗਰ ਮੈਂ ਚੱਲ ਥੋੜੇ ਪਰੇ ਨੂੰ ਜਾਂ ਸੁਣੀ ਨਾ ਗੱਲ। ਹੁਣ ਅਮਨਾ ਸਿਆ ਮੇਰੀ ਗੱਲ ਸੁਣ, ਹੁਣ 14 ਫੁੱਟ ਗਲੀ ਹੈ,
ਹਾਂ ਨਾ 14 ਫੁੱਟ। ਹਾਂ ਹਾਂ, ਉਹ ਤੇ ਕਿਉਂ ਪਲਾਟ ਨੂੰ ਦੱਸ ਕੀ ਹੁੰਦਾ 14 ਫੁੱਟ ਗਲੀ?
ਸੁਣ ਤਾਂ ਲੈ, 14 ਫੁੱਟ ਗਲੀ ਹੈ, ਅਸੀਂ ਉਹਨੂੰ ਆਖਿਆ 20 ਫੁੱਟ ਕਰੋ। ਕਿਉਂ ਕਰੋ?
ਹਾਂ, ਕਿਉਂ, ਉਹਦਾ ਫਾਇਦਾ ਕੀ ਹੈ?
ਸਾਡੀਆਂ ਗੱਡੀਆਂ ਨਹੀਂ ਲੰਘਦੀਆਂ, ਸਾਡੇ ਗਨਮੈਨ ਸਾਡੇ ਨਾਲ ਕਿੰਨਾ ਰਾਸ ਹੁੰਦਾ, ਅਸੀਂ ਵਿੱਚ ਫਸਦੇ ਹਾਂ, ਜਾਮ ਹੁੰਦਾ, ਸਾਨੂੰ ਗਾਂਹ ਜਾ ਕੇ ਮੀਟਿੰਗ ਕਰਨੀ ਹੁੰਦੀ ਹੈ। ਇਸ ਕਰਕੇ ਅਸੀਂ ਉਹਨਾਂ ਨੂੰ ਕਿਹਾ ਵੀ 20 ਫੁੱਟ ਕਰਨੀ ਆ, ਕੰਪਲਸਰੀ ਹੈ।
ਉਹ ਕਸੂਰ ਕੀ ਹੈ ਲੋਕਾਂ ਦਾ, ਉਹੀ ਗਿਣ ਗਿਣ ਬਦਲ ਲਈ ਜਾਂਦੇ ਆ।
ਉਹ ਯਾਰ ਕੋਈ ਬਦਲੇ ਨਹੀਂ ਰਹੇ। ਤੁਸੀਂ ਗੱਲ ਮੁੱਕੀ ਵੀ ਤੁਹਾਨੂੰ ਇਹ ਆ, ਤੁਸੀਂ ਨਾ ਦੂਜੀਆਂ ਸਰਕਾਰਾਂ ਦੇ ਬੰਦੇ ਆ, ਸਾਡੀ ਸਰਕਾਰ ਨੂੰ ਬਦਨਾਮ ਕਰ ਰਹੇ ਆ, ਬਸ ਹੋਰ ਤੁਹਾਡਾ ਕੋਈ ਟੀਚਾ ਨਹੀਂ।
ਹਾਂ, ਤੁਸੀਂ ਕਹਿੰਦੇ ਜੀ ਬਦਲਾਅ ਲੈ ਕੇ ਆਇਆ, ਬਦਲਾਅ ਲੈ ਕੇ ਆਇਆ, ਬਦਲਾਅ ਕੀ ਲੈ ਕੇ ਆਇਆ? ਟੱਟੂ ਇੱਥੇ ਸਾਰੇ ਲੋਕ ਹੈਰਾਨ ਝੱਲੇ ਝੋਲੇ ਚ ਪਾ, ਕੀ ਬਦਲਾਅ ਹੈ ਦੱਸ, ਕੀ ਬਦਲਾਅ ਹੈ?
ਉਹ ਜਾ ਕਿੰਨਾ ਬਦਲਾਅ ਆ ਗਿਆ, ਕਿੰਨਾ ਬਦਲਾਅ ਆ ਗਿਆ ਯਾਰ। ਗੱਲ ਸੁਣ ਇੱਕ ਮਿੰਟ, ਬਦਲਾਅ ਕੀ ਹੈ ਸਭ ਤੋਂ ਵੱਡਾ?
ਨਾ ਇੱਕ ਹੋਰ ਗੱਲ ਆ, ਸਾਂ ਇੱਕ ਉਹ ਤੁਹਾਡੀ ਉਹ ਮੰਤਰੀ ਆ, ਉਹ ਕੁੜੀ ਅਨਮੋਲ ਗਗਨ ਮਾਨ, ਉਹ ਕਹਿੰਦੀ ਕਿ ਵੀ ਚੁਟਕੀ 'ਚ 5 ਮਿੰਟਾਂ 'ਚ MSP ਲਿਆ ਦੂੰ।
ਹਾਂ ਹਾਂ, ਕਿਹਾ ਅਨਮੋਲ ਗਗਨ ਮਾਨ ਨੇ ਕਿਹਾ ਕਿਹਾ ਉਹ ਯਾਰ ਕਿਹਾ, ਦੇਣ ਨੂੰ ਥੋੜੀ ਕਿਹਾ ਸੀ, ਕਿਹਾ ਸੀ ਐ ਉਹਨੇ ਕਿਹਾ ਸੀ ਵੀ ਦੇ।
ਹਾਂ, ਫਿਰ MSP ਦਿੱਤੀ ਤਾਂ ਹੈ ਨਹੀਂ, ਫਿਰ 5 ਮਿੰਟਾਂ ਕਿੱਥੇ ਗਈ?
ਯਾਰ ਕਈ ਵਾਰੀ ਬੰਦਾ
ਹੁਣ ਉਹ ਕੀ ਕਹਿੰਦੀ, ਹੁਣ ਉਹ ਕਹਿੰਦੀ ਮੈਨੂੰ ਪਤਾ ਨਹੀਂ ਸੀ ਮੈਥੋਂ, ਕਹਿੰਦੀ ਤੁਹਾਡੇ ਨਹੀਂ।
ਫਿਰ ਜਵਾਖੜੀ ਨੂੰ ਨਹੀਂ ਪਤਾ ਸੀ, ਠੀਕ ਹੈ ਨਾ ਯਾਰ?
ਫਿਰ ਮੰਤਰੀ ਕਾਹਦੇ ਵਾਸਤੇ ਬਣਾ ਦੀ, ਉਹਨੂੰ ਪਤਾ ਨਹੀਂ ਕੁਛ।
ਉਹ ਕਿਹੜਾ ਸਰਕਾਰ ਚ ਸੀਗੀ, ਉਹਨੇ ਕਿਹਾ ਗਬੜਾ ਸਿੱਟ ਦਿਓ।
ਹੁਣ ਤਾਂ ਹੈਗੀ ਹੈ ਸਰਕਾਰ 'ਚ।
ਫਿਰ ਹੁਣ ਨਹੀਂ, ਹੁਣ ਰੂਲ ਐਂਡ ਰੈਗੂਲੇਸ਼ਨ ਨਹੀਂ ਹੈ। ਅਸੀਂ ਉੱਪਰੋਂ ਵੀ ਜਿਹੜਾ ਸੰਵਿਧਾਨ ਤੋਂ ਬਾਹਰ ਨਹੀਂ ਜਾ ਸਕਦੇ ਅਸੀਂ।
ਨਹੀਂ ਫਿਰ ਬਿਨਾਂ ਜਿਹਨੂੰ ਪਤਾ ਹੀ ਨਹੀਂ ਸੀ ਕਿਸੇ ਰੂਲ ਰੈਗੂਲੇਸ਼ਨ ਦਾ, ਉਹੀ ਚੱਕ ਕੇ ਫਿਰ ਤੁਸੀਂ ਮੰਤਰੀ ਲਾਤੀ।
ਉਹ ਯਾਰ ਉਹ ਤਾਂ ਹੁਣ ਮੈਂ ਕਈ ਵਾਰੀ ਕਹਿ ਦਿੰਦਾ ਵੀ ਮੈਂ ਇੱਥੋਂ ਦੀ ਰੇਲ ਗੱਡੀ ਦੀ ਆਉਣਗਾ, ਮੂਡ ਹੈ ਕਈ ਵਾਰੀ ਬੰਦਾ ਰੰਗਾਂ 'ਚ ਹੁੰਦਾ, ਕਹਿ ਜਾਂਦਾ। ਤੁਸੀਂ ਸੀਰੀਅਸ ਨਾ ਨਾ ਲਿਆ ਕਰੋ, ਸਾਡਾ ਕੰਮ ਹੈ ਕਹਿਣਾ।
ਮੂਡ ਆ ਠੀਕ ਹੈ। ਹੁਣ ਉਹ ਕਹਿੰਦੇ ਸੀ ਐਮਐਸਪੀ ਦੇਵਾਂਗੇ ਅਸੀਂ 12, ਪਤਾ 14। ਤੁਸੀਂ ਤਾਂ ਝੋਨੇ ਤੇ ਵੀ ਐਮਐਸਪੀ ਖਤਮ ਕਰਨ ਨੂੰ ਫਿਰ।
ਤੁਸੀਂ ਯਾਰ ਗੱਲ ਸੁਣੋ, ਖੈਰ
ਝੋਨੇ ਤੇ ਕਿਉਂ ਐਮਐਸਪੀ ਖਤਮ ਕਰਨ ਨੂੰ ਫਿਰਦੇ ਫਿਰ?
ਉਹ ਯਾਰ ਪਾਣੀ ਬਚਾ ਰਹੇ ਆ, ਠੀਕ ਹੈ ਨਾ? ਜੇ ਐਮਸੀ ਕੋ ਪਾਣੀ ਘੱਟ ਲੱਗੂਗਾ, ਠੀਕ।
ਨਹੀਂ, ਫਿਰ ਹੋਰ ਫਸਲਾਂ ਤੇ ਦੇ ਦਿਓ, ਮੂੰਗੀ ਤੇ ਦੇ ਦਿਓ, ਬਾਜਰੇ ਤੇ ਦੇ ਦਿਓ, ਮੱਕੀ ਤੇ ਦੇ ਦਿਓ, ਕੁਛ ਤਾਂ ਕਰੋ।
ਯਾਰ ਮੈਂ ਨਾ ਕਿਵੇਂ ਹੁਣ ਬਦਲਾਅ ਦਾ ਸਵਾਲ ਲੈ ਲਾ ਮੈਥੋਂ।
ਹਾਂ,
ਬਦਲਾਅ ਆਇਆ ਨਹੀਂ? ਪਹਿਲਾਂ ਕਾਲੀ ਕਾਂਗਰਸੀ
ਨਸ਼ਾ ਤੁਸੀਂ ਵਧਾ ਕੇ ਕਰ ਰੱਖਤਾ, ਠੀਕ ਹੈ। ਆਹ ਤੁਸੀਂ ਖੂੰਜੇ ਲਾ ਕੇ ਰੱਖਦਾ ਸਾਰਾ ਕੁਝ, ਯੂਨੀਅਨ ਤੁਸੀਂ ਪੁੱਠਾ ਪੈ ਗਏ। ਤੁਸੀਂ ਕਰਿਆ ਕੀ ਹੈ ਯਾਰ? ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਯਾਰ।
ਉਹ ਕਰਾਂਗੇ, ਸਾਨੂੰ ਜਿੰਨਾ ਗੰਦ ਪਹਿਲਾਂ ਪਿਆ ਵਾ ਇਹਨੂੰ ਸਾਫ਼ ਤਾਂ ਕਰਨ ਦੇ।
ਸਾਫ਼ ਕਿਹੜਾ ਕਰ ਰਹੇ? ਮੈਨੂੰ ਐ ਲੱਗ ਰਿਹਾ ਤੁਸੀਂ ਹੋਰ ਗੰਦ ਪਾਈ ਜਾਂਦੇ ਵਿੱਚ ਲਿਆ ਕੇ।
ਯਾਰ ਜਦੋਂ ਬੌਕਰ ਫੇਰਾਂਗੇ ਮਾੜਾ ਮੋਟਾ ਗੰਦ ਪਹਿਲਾਂ ਰਹਿ ਜਾਂਦਾ, ਠੀਕ ਹੈ ਨਾ?
ਯਾਰ
ਮਾਂਜਾ ਮਾਰ ਰਹੇ, ਥੋੜਾ ਮੋਟਾ ਗੰਦ ਪਹਿਲਾਂ ਰਹਿ ਜਾਂਦਾ। ਹੁਣ ਤੁਸੀਂ ਤਾਂ ਲੱਤਾਂ ਖਿੱਚਣ ਤੇ ਲੱਗੇ ਰਹੇ। ਹੁਣ ਹੋਰ ਸੁਣ, ਮੁੱਖ ਮੰਤਰੀ ਸਾਹਿਬ ਕਹਿੰਦਾ ਵੀ ਹੁਣ ਤੁਸੀਂ ਧਰਨੇ ਤੇ ਬੈਠੇ ਹੋ, ਹੁਣ ਉਹੀ ਜੇ ਤੁਸੀਂ ਕੰਮ ਧੰਦਾ ਕਰੋ ਚਾਰ ਪੈਸੇ ਬਣਨ, ਧਰਨੇ ਇਵੇਂ ਲਾ ਕੇ ਬੈਠੇ ਹੋ।
ਹਾਂ ਹਾਂ ਹਾਂ, ਫਿਰ ਹੱਕ ਵੀ ਤਾਂ ਲੈਣੇ ਨੇ ਆਪਦੇ।
ਉਹ ਯਾਰ ਹੱਕ ਐਵੇਂ ਰੌਲਾ ਪਾ ਕੇ ਲੈਂਦੇ, ਦੇ ਦਿਆਂਗੇ ਅੜਕ ਜੋ 2-4 ਸਾਲ ਦੇ ਦਿਆਂਗੇ ਹੱਕ। ਕਹਿ ਉਹਨਾਂ ਨੂੰ, ਕਹਿ ਧਰਨਾ ਚੱਕੋ, ਹੱਕ ਮੈਂ ਦਵਾਊਂ, ਮੈਂ ਦਵਾਊਂ।
ਲੋਕਾਂ ਨੇ ਤੁਹਾਡੀ ਸਰਕਾਰ ਪਤਾ ਕਿਉਂ ਲੈ ਕੇ ਆਂਦੀ?
ਹਾਂ
ਵੀ ਸਾਰਿਆਂ ਨੂੰ ਦੇਖ, ਪਹਿਲਾਂ ਖੂੰਜੇ ਲਾਤਾ ਲਿਆ ਕੇ ਵੀ ਇਹਨੂੰ ਲੈ ਕੇ ਆਉਣਾ, ਠੀਕ ਹੈ, ਵੀ ਇਹ ਮੇਰੇ ਸਾਲੇ ਕੁਛ ਨਾ ਕੁਛ, ਕੁਛ ਨਾ ਕੁਛ ਬਦਲਾ ਲਿਆਉਣਗੇ।
ਹਾਂ ਹਾਂ,
ਤੁਸੀਂ ਕੀ ਬਦਲਾ ਲੈ ਕੇ?
ਉਹ ਜਦ ਨਹੀਂ,
ਤੁਸੀਂ ਕਹਿੰਦੇ ਸੀ ਬਦਲਾ ਲੈ ਕੇ ਆਵਾਂ, ਬਦਲਾ ਲੈ ਕੇ, ਦੱਸ ਕੀ ਬਦਲਾ ਲੈ ਕੇ ਆਵਾਂ?
ਉਹ ਯਾਰ ਗੱਲ ਸੁਣ, ਤੂੰ ਇਹ ਗੱਲਾਂ ਜੀ ਕਿਹੜੀਆਂ ਕਰਦਾ ਤੂੰ ਇਹ ਗੱਲਾਂ ਜੀ?
ਹਾਂ, ਕਿਹੜੀ ਗੱਲ ਕਰੀ?
ਗੱਲ ਸੁਣ ਇੱਕ ਮਿੰਟ।
ਹਾਂ,
ਬਦਲਾਅ ਦਾ ਮਤਲਬ ਪਤਾ ਤੁਹਾਨੂੰ ਲੋਕਾਂ ਨੂੰ? ਮੇਰੇ ਸਾਲੇ ਦੀ ਅਕਲ ਕਦੇ ਆਊ? ਤੁਹਾਨੂੰ ਬਦਲਾਅ ਦਾ ਮਤਲਬ ਹੀ ਨਹੀਂ ਪਤਾ। ਜੇ ਤੁਹਾਨੂੰ ਬਦਲਾਅ ਦਾ ਮਤਲਬ ਪਤਾ ਲੱਗ ਗਿਆ, ਤੁਸੀਂ ਬਦਲਾਅ ਦੀ ਗੱਲ ਹੀ ਨਹੀਂ ਕਰਨੀ।
ਕੀ ਕੀ ਬਦਲਾ ਦਾ ਮਤਲਬ ਕੀ ਹੈ, ਦੱਸ।
ਬਦਲਾਅ ਦਾ ਮਤਲਬ ਹੁੰਦਾ ਗੱਲ ਕਹਿ ਕੇ ਬਦਲ ਜਾਣਾ, ਗੱਲ ਕਹਿ ਕੇ ਬਦਲ ਜਾਣਾ, ਇਹਨੂੰ ਬਦਲਾਅ ਕਹਿੰਦੇ ਆ। ਹੋਰ ਬਦਲਾਅ ਕਿਹੜਾ ਹੁੰਦਾ? ਤੇ ਅਸੀਂ ਗੱਲ ਕਹਿ ਕੇ ਬਦਲ ਗਏ, ਬਦਲਾਅ ਆਇਆ ਕਿ ਨਹੀਂ ਆਇਆ?
ਅੱਛਾ, ਤੁਸੀਂ।
ਗੱਲ ਕਹਿ ਕੇ ਬਦਲ ਗਏ, ਬਦਲਾਅ ਆਇਆ ਕਿ ਨਹੀਂ ਆਇਆ?